ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਆਪਣੇ ਸਾਰਿਆਂ ਦੇ ਚੈਨਲ YouTube Gurpreet Family Vlog ਤੇ ਸਵਾਗਤ ਆ। ਤੇ ਤੁਸੀਂ ਸਾਰੇ ਕਿਵੇਂ ਹੋ? ਤੇ ਉਮੀਦ ਕਰਦੇ ਆ ਠੀਕ ਹੋਵੋਗੇ। ਤੇ ਲਓ ਜੀ, ਅੱਜ ਦਾ ਵਲੌਗ ਆਪਾਂ ਸਟਾਰਟ ਕਰਨ ਲੱਗੇ ਆਂਗੇ। ਤੇ ਆਜੋ ਆਪਾਂ ਕਰਦੇ ਆਂ ਘਰ ਦੇ ਕੰਮ। ਪਲੀਜ਼ ਵਲੌਗ ਐਂਡ ਤੱਕ ਜ਼ਰੂਰ ਦੇਖਿਓ ਤੇ ਲਾਈਕ ਵੀ ਕਰਿਓ। ਮੈਂ ਬਣਾਉਣ ਲੱਗੀ ਹਾਂ ਜੀ ਸਬਜ਼ੀ। ਭਾਂਡੇ ਜਿਹੜੇ ਹਜੇ ਆਪਣੇ ਧੋਣ ਵਾਲੇ ਪਏ ਆ। ਹੁਣ ਆਪਾਂ ਬਣਾਉਣ ਲੱਗੇ ਆ ਚਾਹ। ਮੈਂ ਕਿਹਾ ਚਲੋ ਪਹਿਲਾਂ ਚਾਹ ਬਣਾ ਲਈਏ, ਬਾਅਦ ਵਿੱਚ ਸਬਜ਼ੀ ਬਣਾਉਣੀ ਆ। ਚਾਹ 'ਚ ਪਾਤਾ ਸੀਗਾ ਚਾਹ ਮਿੱਠਾ। ਇਹ ਕਿੰਨੂ ਤਾਂ ਸਾਰੇ ਖਰਾਬ ਹੋ ਗਏ ਆ। ਕਿੰਨੂ ਸਾਰੇ ਖਰਾਬ ਹੋ ਗਏ, ਇਹ ਸੁੱਟਣ ਵਾਲੇ ਹੋ ਗਏ ਹੈਗੇ। ਆ ਜਾ, ਤੇਰਾ ਫੇਸ ਰਿਵੀਲ ਨਹੀਂ ਹੋਇਆਗਾ, ਵੱਡਾ ਆ। ਆ ਜਾ ਕਰਨ, ਫੇਸ ਰਿਵੀਲ ਕਰਾਂ ਤੇਰਾ। ਕਹਿੰਦਾ ਮੇਰਾ ਫੇਸ ਰਿਵੀਲ ਨਹੀਂ ਹੋਇਆ, ਦੇਖ। ਹੋ ਗਿਆ ਫੇਸ ਰਿਵੀਲ। ਰਸ਼ਮੀਨ ਦਾ ਤਾਂ ਰੋਜ਼ ਹੀ ਹੁੰਦਾ ਫੇਸ ਰਿਵੀਲ। ਮੈਂ ਲੈ ਲਈ ਟੋਪੀ। ਹੁਣ ਪਾ ਰਹੀ ਮੈਂ ਚਾਹ 'ਚ ਦੁੱਧ। ਚਾਹ ਹਲੇ ਚੰਗੀ ਤਰ੍ਹਾਂ ਉਬਲ ਜਾਣ ਦੋ।
ਸਿਰ ਤੇ ਲਾ ਕੇ ਤੇਲ।
ਅੱਜ ਤਾਂ ਬੜੇ ਗਾਣੇ ਗਾ ਰਹੇ ਐ।
ਪਾਲਾ ਨੀ ਲੱਗਦਾ ਗਾਣਿਆਂ ਨਾਲ ਇਹ। ਗਾਣਿਆਂ 'ਚ ਧਿਆਨ ਹੋ ਜਾਂਦਾ, ਫਿਰ ਪਾਲੇ ਦਾ ਮਹਿਸੂਸ ਨਹੀਂ ਹੁੰਦਾ।
ਮੇਰੀ ਵੀਡੀਓ ਆਈ ਜਾਂਦੀ ਹੈ ਵਿੱਚ, ਉਧਰ ਸ਼ੀਸ਼ੇ 'ਚ।
ਕਿੱਧਰ?
ਨਹੀਂ, ਮੈਂ ਉਹਲੇ ਆ।
ਮੈਂ ਤਾਂ ਦੇਖ ਸਕਦਾ।
ਤੁਸੀਂ ਦੇਖ ਲਓ।
ਕੰਘਾ ਕਿੱਥੇ? ਕੰਘਾ, ਕੰਘਾ। ਕਾਟੀ, ਕਾਟੀ। ਇੱਧਰ ਰੱਖਦਾ।
ਕੀ?
ਕੰਘਾ। ਕਾਟੀ ਤੇਰਾ।
ਲਓ ਜੀ, ਅੱਜ ਜਾ ਰਹੇ ਆ ਅਬੋਹਰ।
CNG ਫੁੱਲ ਹੀ ਹੋ ਗਈ।
800 ਰੁਪਏ।
ਪੂਰੀ ਫਿਸ਼ ਫਿਸ਼ ਦੀ।
ਮਟੀਲੀ ਨੀ ਜਾਂਦੇ, ਪਤੀਲੀ ਜਾਂਦੇ ਆ।
Fish, fish.
Mummy ਲੈ ਜਾਓ ਨਾਲ।
Fish, fish.
ਵਾਹ, ਬੜੇ ਪਰਫਿਊਮ ਲੱਗ ਰਹੇ ਆ।
ਹੋਰ।
ਚਾਬੀ ਦੇ ਕਿੱਥੇ?
ਜਾਂ ਤਾਂ ਨਹਾਉਣਾ ਹੀ ਨਹੀਂ ਹੁੰਦਾ। ਕਾਰ ਧੋਤੀ ਨਹੀਂ ਤੁਸੀਂ, ਇੰਨੀ ਗੰਦੀ ਹੋਈ ਪਈ ਹੈ। ਧੁੱਪ ਨਿਕਲੀ ਆਈ ਤਾਂ ਵਧੀਆ।
ਕਿਹੜਾ ਸਗਨ ਤੇ ਚੱਲੀ ਆ?
ਹੋਰ ਕਿੱਥੇ? ਹੈ ਹੀ ਨਹੀਂ ਇਹਦੇ ਚ ਤਾਂ, ਖਤਮ ਆ।
ਵਾਧੂ ਇੰਨਾ ਦਾ, ਇੰਨਾ ਤਾਂ ਹੋਰ ਵਾਲੀਆਂ ਸਾਰੀਆਂ ਭੱਜੀਆਂ ਫਿਰਨਗੀਆਂ।
शर्म, शर्म आनी चाहिए अपने सासरे को ऐसे बोलते हुए। शर्म आनी चाहिए।
ਜਿਹਨੂੰ ਆਈ ਸ਼ਰਮ, ਉਹਦੇ ਫੁੱਟ ਗਏ ਕਰਮ। ਆਪਾਂ ਨਹੀਂ ਕਰਦੇ ਸ਼ਰਮ।
ਮੰਮੀ ਕੀ ਮੰਜੇ ਜੇ ਘੜੀਸੀ ਫਿਰਦੀ ਆ।
ਜੱਜ ਕਾ ਖੜਾ ਕੇ।
ਵਧੀਆ, ਵਧੀਆ। ਪੁਰਾਣਾ ਮਾਲ ਆ ਸਾਰਾ।
ਮੇਰਾ ਪਰਸ।
ਹਾਂ, ਆ ਜਾਓ, ਆ ਜਾਓ।
ਆ ਗਏ, ਆ ਗਏ। ਚਾਹ ਬਣਾਈ ਹੈ? ਘੁੱਟ ਕੁ ਚਾਹ ਤਾਂ ਪੀ ਲਿਓ।